ਚਲੋ ਫੁੱਦੀ ਦਾ ਕਿਵੇਂ ਜਰਾ ਕੋਡਾ ਹੋ ਗਿਆ ਅੱਗੇ।
ਸ਼ੁਕਰ ਹੈ ਭੈਣ ਚੋ ਦੂਜਾ ਸਾਰਾ ਨਹੀਂ ਹੋਇਆ। ਓਏ ਓਏ ਓਏ, ਇਹ ਕੋਡਾ ਹੋਇਆ ਪਤਾ ਇਹ ਨਹੀਂ, ਗਾੜ ਚ ਉਂਗਲ ਦੇਈ, ਗਾੜ ਚ ਉਂਗਲ ਦੇਈ, ਦੇਣ ਤਾਂ ਦੇ, ਦੇਣ ਤਾਂ।
ਮਾਰ ਇਹਦੇ ਭੈਣ ਚੋ ਕੰਨ ਤੇ। ਚੱਲ ਹੁਣ ਉਹ ਗਿਰਨਾ ਜਾਈ ਭੈਣ ਚੋ, ਦੇਖੀ ਅੱਗੇ ਜਾ ਕੇ। ਉਹ ਤੇਰੀ ਭੈਣ ਚੋ ਨਾ,
ਓਏ ਓਏ, ਲੈ ਆਏ ਸਾਰੇ,
ਉਹ ਤੇਰੀ ਭੈਣ ਚੋ ਪਟਾ ਲਿਆ ਮੱਥਾ।
ਚੱਲਣਾ ਹੀ ਨਹੀਂ ਆਂਦਾ ਸਾਲੇ ਨੂੰ। ਲੈ ਫਿਰ ਗਿਰ ਗਿਆ।
ਲੈ ਕੁੜੀ ਚੋਦ ਨੇ ਭੈਣ ਚੋ ਉੱਪਰਲੀ ਪੀ ਰੱਖੀ ਆ ਭੈਣ ਦੇ ਨਾਲ, ਆਰਮੀ ਵਾਲੀ ਮੰਗਾਈ ਆ ਸਿੱਧੀ।
ਲੈ ਲੈ ਲੈ,
ਚੱਲ ਅੰਦਰ ਬੈਠੋ ਬੁੱਧੀ ਦੇ, ਮੇਰੇ ਨਾਲ ਰੇਸ ਲਾਏਗਾ? ਆ ਜਾ।
ਲਾ ਲਾਂਗੇ ਭੈਣ ਚੋ।
ਚਿੱਟੀ ਗੱਡੀ ਚੱਕੀ ਆ ਦੇਖ ਕੇ ਭੈਣ ਦੀ ਲੱਕੜ ਦੇ ਭੈਣ ਚੋ ਚਮਚਮਾਂਦੀ ਮੇਰੀ ਭੈਣ ਚੋ।
ਚਿੱਟੀ ਗੱਡੀ ਕਿਹੜਾ ਮਾੜੀ ਆ ਸਾਲਿਆ, ਚੈੱਕ ਕਰ।
ਲਾਲ ਗੱਡੀ ਦੇਖ ਇਧਰ ਆ ਫੋਦੀ ਦੇ, ਮੇਰੇ ਨਾਲ ਲਾਏਗਾ ਰੇਸ ਭੈਣ ਚੋ ਦਾ?
ਚੱਲ ਭੈਣ ਦੇ, ਆ ਗਿਆ ਆ ਗਿਆ ਆ ਗਿਆ ਭੈਣ ਦੇ ਯਾਰ, ਆਉਂਦਾ ਪਿਆ ਹੀ, ਖੜ ਜਾ ਭੈਣ ਦੀ ਲੰਨ ਵਾਲਿਆ, ਘਮਾਤੀ ਗੱਡੀ ਭੈਣ ਦੀ।
ਆ ਜਾ ਪਿੱਛੇ ਭੈਣ ਦੇ ਯਾਰ, ਆ ਜਾ। ਪੰਜ ਤੇਰੀ ਬੁੰਡ ਕੁੱਟਾਂਗੇ ਤੇਰੀ। ਚੱਲ ਭੈਣ ਦੀ ਲੱਕੜ ਦੇਖੀ ਜਾ ਉਹਨੂੰ ਭੈਣ ਚੋ।
ਦੇਖੀ ਕਦੇ ਦਾਂ ਤੇ ਕਦੇ 20 ਤੇ ਕਦੇ ਦਾਂ ਤੇ ਕਦੇ 20 ਤੇ।
ਤੇਰੇ ਤੋਂ ਨਹੀਂ ਰਲ ਹੋਣਾ ਵੀਰੇ, ਤੇਰੇ ਤੋਂ ਨਹੀਂ ਰਲ ਹੋਣਾ ਭੈਣ ਚੋ।
ਮੇਰੇ ਤੋਂ ਸਾਰਾ ਕੁਝ ਹੋ ਜਾਣਾ, ਤੂੰ ਟੈਨਸ਼ਨ ਨਾ ਲੈ ਭੈਣ ਦੀ ਡੰਗ।
ਤੇਰੀ ਸੱਤ ਪੁਸ਼ਤ ਆ ਜਾ, ਦੇਖ ਰਾਈਟ ਸਾਈਡ ਆ ਭੈਣ ਉਹ ਫੋਦੀ ਦੇ।
ਮੈਂ ਤਾਂ ਆ ਦੇਖ ਇੱਥੋਂ ਹੀ ਘੁਮਾ ਦਾਂਗਾ ਗੱਡੀਆਂ, ਚੱਕ ਬੰਦੇ ਭੈਣ ਦੀ ਲੜਾ ਦਾਂਗਾ ਸਾਰੇ ਬੰਦੇ ਮੈਂ ਤੇਰੀ ਭੈਣ ਦੀ ਲੰਨ।
ਚੱਲ ਤੇਰੀ ਭੈਣ ਚੋ, ਚੱਲ ਪਿੱਛੇ ਭੈਣ ਚੋ, ਬੁੰਡੀ ਮਾਰੀ ਤੇਰੇ ਦੇਖ ਦੀ ਲੰਨ ਪਿੱਛੋਂ ਗੱਡੀ ਦੀ।
ਚੱਕ ਭੈਣ ਚ ਸਾਰੇ ਉਡਾ ਦੂੰ ਮੈਂ ਤਾਂ, ਸਾਰੇ ਉਡਾ ਦੂੰ, ਦੇਖੀ ਚੱਲ ਤੂੰ।
ਤੂੰ ਜਿਹੜੇ ਬਾਬੇ ਨੂੰ ਧਿਆਣਾ ਧਿਆਲਾ ਭੈਣ ਚੋ, ਤੂੰ ਲਵੇ ਨਹੀਂ ਲੱਗ ਸਕਦਾ ਮੇਰੇ।
ਲੱਗਾਂਗੇ, ਤੂੰ ਟੈਨਸ਼ਨ ਨਾ ਲੈ, ਤੇਰੇ ਤੋਂ ਪਹਿਲਾਂ ਪਹੁੰਚੂਗਾ, ਤੇਰਾ ਵਾਅਦਾ ਰਿਹਾ ਨਖਿੱਦ ਜਿਆ।
ਲੈ ਫਿਰ ਪਹੁੰਚ ਕੇ ਦਿਖਾ ਮਾਨ ਜੋ ਤੈਨੂੰ। ਲੈ ਗੱਡੀ ਤੈਨੂੰ ਚਲਾਉਣੀ ਨਹੀਂ ਆਉਂਦੀ ਭੈਣ ਚੋ।
ਆ ਪਹੁੰਚਾਂਗਾ, ਚਲਾ ਸਭ ਚੱਲੂਗੀ ਭੈਣ ਚ, ਸਭ ਚੱਲੂਗੀ, ਦੇਖੀ ਚੱਲ ਤੂੰ, ਦੇਖੀ ਚੱਲ ਗਾਹਾਂ।
ਹੋਰ ਜੇ ਤੂੰ ਮੇਰੇ ਨਾਲ ਪਹਿਲਾਂ ਪਹੁੰਚ ਗਿਆ ਨਾ, ਫਿਰ ਜੋ ਮਰਜ਼ੀ ਕਹਿ ਦੀ। ਫਿਰ ਮਸੂਰੀ ਆ ਜਾਂਦੀ ਕਈ ਵਾਰ।
ਏ ਮਾਰ ਸਾਲ ਦੇ ਵਿੱਚ
ਐ ਕਿੱਥੇ ਆ ਜਾਓਗੇ ਮੇਰੇ ਲਵੇ ਤੁਸੀਂ
ਅੰਡੀ ਮੰਡੀ ਛੰਡੀ ਜਿਹੜਾ ਸਾਹਮਣੇ ਆ ਉਹਦੀ ਮਾਂ ਭੈਣ ਰੰਡੀ ਭੈਣ ਦੇ ਲੋੜਿਓ, ਸਾਈਡ ਹੋ ਜੋ ਭੈਣ ਦੀ ਫੋਦੀ ਆ ਗਈ ਤੁਹਾਡੀ। ਏ ਚੱਕ ਚੱਕ ਬਾਬੇ ਚੱਕ, ਉਹਨੂੰ ਰਸਤਾ ਹੀ ਦੂਜਾ ਲੈਣਾ ਪੈਣਾ। ਮਾਂ ਹੀ ਆਵੇ ਦੇਖੀ ਤੈਨੂੰ ਤਾਂ ਐਂ ਇੱਕ ਮਿੰਟ 'ਚ ਬਾਹਰ ਕੱਢ ਦੂੰ ਮੈਂ।
ਭੈਣ? ਦਾਜ ਵਾਲੀ ਗੱਡੀ ਆ, ਤੈਨੂੰ ਕੀ ਦੱਸਾਂ, ਸਿੱਧੀ ਚਲਾਣੀ ਆਈ ਨਹੀਂ ਤੈਨੂੰ ਸਾਲਿਆ, ਤੈਨੂੰ
ਚੱਕ ਮੁੰਡ ਮਾਰ ਤੈਨੂੰ, ਤੇਰੇ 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 ਰਾਹ ਤੇ ਜਾਣਾ ਹੀ ਨਹੀਂ, ਮਾਂ ਹੀ ਆਵੇ ਅਸੀਂ।
ਸਿੱਧੀ ਗੱਡੀ ਚਲਾਉਣੀ ਨਹੀਂ ਆਉਂਦੀ। ਆ ਜਾਂਦੇ ਨੇ ਭੈਣ ਚ ਕੁੜੀ ਚੋਦੇ ਉੱਠ ਕੇ ਉਹਦੇ ਭੈਣ ਚ ਉੱਧਰ।
ਦੇਖੀ ਚੱਲ ਪੂਦੀ ਦਾ, ਤੇਰੇ ਤੋਂ ਪਹਿਲਾਂ ਪਹੁੰਚੂਗਾ।
ਚੱਲ ਆ ਜਾ ਫਿਰ, ਦੇਖ ਲੈਂਦੇ ਆ ਭੈਣ ਚ ਉਰੇ।
ਹੈਪੀ ਚੇਟ ਗਈ ਭੈਣ ਦੇ ਯਾਰ। ਚੱਕ ਮਾਂ ਹੀ ਆਵੇ, ਗੰਜਿਆ ਜਿਹਾ ਸਾਹਮਣੇ ਆਏਗਾ ਤੂੰ।
ਉਹ ਦੇਖ ਭੈਣ,
ਚੱਕ ਤੇਰੀ ਭੈਣ ਦੀ ਟਰੱਕ।
ਲੈ ਫੜ ਲੈ ਸੰਦ। ਯੇ
ਇਹ ਇਹਨੂੰ ਕੀ ਹੈ ਦੱਸ
ਦੇਖਿਆ ਭੈਣ ਚ, ਮਾਰਾ ਨਾ ਪੱਦ ਭੈਣ ਚ ਗੱਡੀ ਚ।
ਭੈਣ ਦੀ ਤੱਕ ਪੱਦ ਨੂੰ ਦੱਸ ਕੀ ਹੈ, ਤੂੰ ਤਾਂ ਪਿੱਛੇ ਹੀ ਰਹੇਗਾ ਪੁੱਤ। ਆ ਚੱਕ, ਆ ਮੂਹਰੇ ਆ ਜਾ ਹੁਣ, ਹੁਣ ਆ ਜਾ, ਹੁਣ ਆ ਜਾ।
ਇੰਨਾ ਇੰਨਾ ਧਿਆਨ ਰੱਖੀ ਭੈਣ ਚ, ਸੰਦ ਸੰਦ ਟੱਟਿਆਂ ਦੇ ਥੱਲੇ ਹੀ ਰਹਿੰਦਾ ਜਿੰਨਾ ਮਰਜ਼ੀ ਜ਼ੋਰ ਲਾ ਲੈ।
ਜਿੰਨੇ ਮਰਜ਼ੀ ਵੱਡੇ ਹੋ ਜਾਣ, ਲੰਨ ਟੱਟਾ ਥੱਲੇ ਹੀ ਰਹਿਣਗੇ। ਹੈ ਤੂੰ ਐ ਕਹਿਣਾ ਚਾਹੁੰਦਾ? ਇਹ ਤਾਂ ਰਹਿੰਦੇ ਨਹੀਂ ਕਦੇ।
ਸੰਦ ਉਹ ਮੈਂ ਗਲਤ ਬੋਲ ਗਿਆ ਸੀ।
ਦੇਖੀ ਗੱਡੀ ਦੇਖ ਉੜਦੀ ਪੁੱਤ, ਗੱਡੀ ਦੇਖ ਪਹਿਲਾਂ ਗੱਡੀ ਦੇ ਭੈਣ ਚ ਫਿਊਲ ਦੇ ਕਿੱਡਾ ਤਕੜਾ ਪਾਇਆ ਹੋਇਆ ਗੱਡੀ 'ਚ।
ਹੁਣੀ ਦੇਖ ਲਈ ਤੂੰ, ਇੱਕ ਮਿੰਟ ਦੇ ਬਸ,
ਚੱਕ ਭੈਣ ਦੀ ਟੰਗ, ਕਿੱਥੇ ਆਏਗਾ ਤੂੰ, ਕਿੱਥੇ ਰਿਸ਼ਤਾ ਕਰਦਾ ਤੂੰ ਭੈਣ ਦੀ ਡੰਗ।
ਹੁਣੀ ਦੇਖ ਲਈ ਤੂੰ। ਲੈ ਚੱਕ ਭੈਣ ਚ, ਚੱਲ ਪਿੱਛੇ, ਚੱਲ ਪਿੱਛੇ, ਚੱਲ ਪਿੱਛੇ। ਉਹਦੀ ਆਉਂਦਿਆ ਮੇਰੇ ਨਾਲ ਰੇਸਾਂ ਲਾ ਕੇ ਤੂੰ ਕਿੱਥੇ ਤੱਕ ਜਾਏਂਗਾ ਮੇਰੇ ਬੱਚੇ?
ਓਨਲੀ ਫॉर ਗਿਵ ਵੇ। ਉਹਦੀ ਦੇ ਵਿੱਚ ਪਾ ਦੇਣਾ ਹੀ ਤੇਰੇ ਤੋਂ, ਦੇਖੀ ਚੱਲ ਤੂੰ,
ਤੈਨੂੰ ਤਾਂ ਭੈਣ ਚੂਸ ਚਟਾ ਕੇ ਭੈਣ ਚ ਤੈਨੂੰ ਬੇਹੋਸ਼ ਕਰ ਦੇਣਾ, ਦੇਖੀ ਜਾ ਉਹਦੇ।
ਤੂੰ ਦੇਖੀ ਚੱਲ, ਤਾਂ ਪਹਿਲਾਂ ਪਹੁੰਚਣੀ ਗੱਡੀ ਆਪਣੀ। ਚੱਕ ਬਾਬੇ, ਮੁੰਡੇ ਨੂੰ ਆਪਾਂ ਭੈਣ ਚ ਸੜੇ ਹੋਏ ਮਾਸ ਦਾ ਲੰਨ ਖਵਾਇਆ ਵਾ।
ਪਹੁੰਚ ਹੀ ਨਹੀਂ ਸਕਦਾ ਵੀਰੇ।
ਦੇਖ ਭੈਣ ਦੀ ਲੰਨ, ਇਹ ਲਾਲ, ਇਹ ਲਾਲ ਲਾਲ ਨਹੀਂ ਹਟਦੀ।
ਆਹ ਦੇਖ ਭੈਣ ਦੀ ਲੰਨ, ਦੇਖਿਆ ਬ੍ਰੇਕ ਦੇਖੀ ਦੇਖ, ਫਿਰ ਹੁਣ ਦੇਖੀ ਇਹ
ਦੇਖੀ ਦੇਖ ਕਿੱਥੋਂ ਦੇਖ ਲੇਗਾ ਤੂੰ ਪੱਕੇ। ਆ ਦੇਖ ਇੱਧਰ ਚੱਕ, ਆ ਚੱਕ, ਮੋੜ ਮੋੜ ਸਭ ਦੇਖਦੇ ਨੇ, ਦੇਖੀ ਚੱਲ ਤੂੰ ਭੈਣ ਚ।
ਕਿੱਥੇ ਬਾਬੇ ਕਿੱਥੇ, ਤੂੰ ਤਾਂ ਮੋੜ ਹੀ ਨੀ ਦਿਖਦਾ ਭੈਣ ਚ ਹਨੇਰੇ ਨੂੰ। ਅੰਦਰੋਂ ਅੰਦਰੀ ਫੈਨ ਸਾਲੇ ਜੱਟ ਦੇ।
ਵਿੱਚੋਂ ਵਿੱਚ ਹੀ ਫੈਨ ਹੁੰਦਾ ਪੁੱਤ, ਤਾਂ ਹੀ ਇਹੀ ਤਾਂ ਤੈਨੂੰ ਪਤਾ ਨਹੀਂ ਹੈਗਾ, ਵਿੱਚੋਂ ਵਿੱਚ ਹੀ ਫੈਨ ਸਾਲੇ ਜੱਟ ਦੇ।
ਆ
ਯੰਗਾ ਵਿੱਚ ਹੀ ਇਹ ਨਹੀਂ ਆਉਂਦੀ ਸੋਹਣੀਏ।
ਉਹ ਉਹਦੇ ਭੈਣ ਚ ਸਿਕਿਉਰਿਟੀ ਗਾਰਡ ਵਾਲੇ ਨੂੰ ਦਿਖਿਆ।
ਕਿਉਂ ਭੈਣ ਦੀ ਲੰਨਾ ਤੇ ਆ ਉਹ ਦਿਖਦਾ ਨਹੀਂ ਸਿਕਿਉਰਿਟੀ ਗਾਰਡ ਆ ਗੱਬੇ।
ਸਿਕਿਉਰਿਟੀ ਆਹ ਦੇਖ ਭੈਣ ਵਾਲੀ ਕਿਵੇਂ ਗਈ, ਕਿਵੇਂ ਗਈ?
ਆਈ ਹਵਾ ਪਿੱਛੇ ਹੋ ਗਿਆ ਨਾ ਉਤੋਂ।
ਆ ਲੈ, ਪਹਿਲਾਂ ਕੌਣ ਪਹੁੰਚਿਆ?
ਅੱਲਾ ਅੱਲਾ, ਮੈਂ ਹੀ ਪਹੁੰਚਿਆ, ਮੈਂ ਹੀ ਪਹੁੰਚਿਆ।
ਲੈ ਫੜ ਲੈ ਸੰਦ, ਫੜ ਲੈ ਸੰਦ। ਭੈਣ ਚੋ, ਗੱਡੀ ਦੇਖ ਜਮੀ ਸਾਫ ਪਈ ਆ, ਇਹ ਦੇਖੀ ਭੈਣ ਚ ਕਬਾੜੀ ਵਾਲੀ ਗੱਡੀ ਕਰਤੀ।
ਬਰਾਬਰ ਹੀ ਆ। ਉਹਦਾ ਭੈਣ ਚ ਉਹ ਤਾਂ ਨਕਾਤ ਸਾਲਾ ਨਸ਼ੇੜੀ ਆ ਉਹ ਤਾਂ।
ਕੀ ਬੰਗਾਰ ਚੱਕੀ ਫਿਰਦਾ
ਸਲਾਹ ਦੱਸਦੀ ਹੈ।
ਫਿਰ ਉਹਦੀ ਤਾਂ ਮੇਰੇ ਨਾਲ ਅੱਗੇ ਤੋਂ ਰੇਸ ਨਾ ਲਾ ਲਈ ਭੈਣ ਚ, ਤੈਨੂੰ ਇਸ ਡਰ ਚੜਦਾ ਤੈਨੂੰ।
ਚੱਲ ਠੀਕ ਹੈ, ਮਾਮੇ ਆ ਰਹੇ ਆ, ਪਹਿਲਾਂ ਤੂੰ ਉਹਨਾਂ ਨੂੰ ਦੇਖ ਲੈ, ਮੈਨੂੰ ਲੰਘ ਲੈਣ ਦੇ।
ਮੈਂ ਤਾਂ ਚੱਲਿਆ ਭੈਣ ਚੋ, ਤੇਰੀ ਮੁੰਡੇ ਕੁੱਟ ਸਵਾਂਗ ਕਰਨਗੇ।
ਆ ਮੈਨੂੰ ਤਾਂ ਲੰਘ ਲੈਣ ਦੇ।